ਹਾਂਜੀ, ਸਾਰਿਆਂ ਦਾ ਸਵਾਗਤ ਹੈ। ਹਾਂਜੀ, ਅੱਜ ਤੋਂ ਵੀਹ ਸਾਲ ਪਹਿਲਾਂ ਤੇ ਜੇ ਹੁਣ ਦੇ ਟਾਈਮ ਦੀ ਆਪਾਂ ਗੱਲ ਕਰੀਏ ਤਾਂ ਅੱਜ ਤੋਂ ਵੀਹ ਸਾਲ ਪਹਿਲਾਂ ਜਿਹੜਾ ਰਿਸ਼ਤਾ ਆਪਣੇ ਮਾਪਿਓ ਨਾਲ ਵਧੀਆ ਹੁੰਦਾ ਸੀ ਜਾਂ ਹੁਣ ਵਧੀਆ ਹੁੰਦਾ? ਤਾਂ ਪਹਿਲਾਂ ਵਧੀਆ ਹੁੰਦਾ ਸੀ। ਅਪਰਾਧ ਪਹਿਲਾਂ ਘੱਟ ਹੁੰਦੇ ਸੀ ਜਾਂ ਹੁਣ ਘੱਟ ਹੁੰਦੇ ਆ? ਤਾਂ ਪਹਿਲਾਂ ਘੱਟ ਹੁੰਦੇ ਸੀ। ਤੇ ਨਸ਼ਾ ਪਹਿਲਾਂ ਜ਼ਿਆਦਾ ਸੀ ਜਾਂ ਹੁਣ ਜ਼ਿਆਦਾ ਹੈ? ਤਾਂ ਹੁਣ ਜ਼ਿਆਦਾ ਹੈ। ਗੈਂਗ ਰੇਪ, ਬੱਚੀਆਂ ਨਾਲ ਸ਼ੋਸ਼ਣ, ਜਿੰਨੇ ਵੀ ਇਹ ਗਲਤ ਕੰਮ ਹੁੰਦੇ ਆ, ਇਹ ਪਹਿਲਾਂ ਜ਼ਿਆਦਾ ਹੁੰਦੇ ਸੀ ਜਾਂ ਹੁਣ ਜ਼ਿਆਦਾ ਹੁੰਦੇ ਆ? ਇਹ ਹੁਣ ਜ਼ਿਆਦਾ ਹੁੰਦੇ ਆ। ਤਾਂ ਬਦਲਿਆ ਕੀ ਹੈ? ਆਪਣਾ ਪਿੰਡ ਵੀ ਉਹੀ ਹੈ, ਆਪਣਾ ਸ਼ਹਿਰ ਵੀ ਉਹੀ ਹੈ, ਆਪਣੇ ਮਾਪਿਓ ਉਵੇਂ ਹੀ ਕੰਮ ਕਰਦੇ ਨੇ ਤੇ ਆਪਣਾ ਜਿਹੜਾ ਸਟਰਕਚਰ ਆ ਉਹ ਵੀ ਉਵੇਂ ਹੀ ਹੈ। ਮਜ਼ਦੂਰ ਪਹਿਲਾਂ ਵੀ ਮਜ਼ਦੂਰੀ ਕਰਦਾ ਸੀ, ਅੱਜ ਵੀ ਮਜ਼ਦੂਰੀ ਕਰਦਾ ਹੈ। ਸਗੋਂ ਪਹਿਲਾਂ ਇੱਕ ਜਣਾ ਕੰਮ ਕਰਦਾ ਸੀ, ਸਾਰੇ ਟੱਬਰ ਦਾ ਢਿੱਡ ਪਾਲਦਾ ਸੀ, ਨਾਲੇ ਉਦੋਂ ਪਰਿਵਾਰ ਆ ਜਿਹੜੇ ਵੱਡੇ ਹੁੰਦੇ ਸੀ। ਹੁਣ ਸਾਰਾ ਟੱਬਰ ਕੰਮ ਕਰਦਾ ਹੈ, ਫਿਰ ਵੀ ਸਿਰ ਤੇ ਕਰਜ਼ਾ ਹੈ ਤੇ ਨਾਲੇ ਪਰਿਵਾਰ ਹੁਣ ਜਿਹੜੇ ਉਹ ਛੋਟੇ ਨੇ। ਸਮਾਜ ਦੇ ਵਿੱਚ ਪਹਿਲਾਂ ਭਾਈਚਾਰਾ ਜ਼ਿਆਦਾ ਹੁੰਦਾ ਸੀ ਜਾਂ ਹੁਣ ਜ਼ਿਆਦਾ ਹੈ? ਪਹਿਲਾਂ ਜ਼ਿਆਦਾ ਹੁੰਦਾ ਸੀ। ਤਾਂ ਵੀਹ ਸਾਲ ਦੇ ਵਿੱਚ ਆਪਣੇ ਨਵਾਂ ਕੀ ਕੀ ਆਇਆ? ਮਤਲਬ ਕੋਈ ਨਵੀਂ ਟੈਕਨੋਲੋਜੀ ਜਾਂ ਨਵੀਂ ਚੀਜ਼ ਜਿਹਦੇ ਆਉਣ ਨਾਲ ਆਪਣੇ ਹਾਲਾਤ ਆ ਜਿਹੜੇ ਹੋਰ ਜ਼ਿਆਦਾ ਖਰਾਬ ਹੋਏ ਹੋਣ, ਤਾਂ ਉਹ ਟੈਕਨੋਲੋਜੀ, ਉਹ ਚੀਜ਼ ਆਪਾਂ ਨੂੰ ਨਹੀਂ ਚਾਹੀਦੀ। ਜਿਵੇਂ ਟੈਲੀਵਿਜ਼ਨ ਦੇ ਆਉਣ ਨਾਲ ਘਰਾਂ ਦੇ ਵਿੱਚ ਲੜਾਈ ਝਗੜੇ ਵਧੇ, ਡਾਕਟਰਾਂ ਦੇ ਆਉਣ ਨਾਲ ਮਰੀਜ਼ਾਂ ਦੀ ਗਿਣਤੀ ਵੱਧ ਗਈ, ਪੁਲਿਸ ਦੇ ਆਉਣ ਨਾਲ ਅਪਰਾਧਾਂ ਦੀ ਗਿਣਤੀ ਵੱਧ ਗਈ, ਅਪਰਾਧ ਜ਼ਿਆਦਾ ਹੋਣ ਲੱਗ ਗਏ। ਤਾਂ ਦੇਖੋ ਕਿੰਨੀ ਕਮਾਲ ਦੀ ਗੱਲ ਹੈ, ਸਾਇੰਸ ਨੇ ਤਰੱਕੀ ਕਰ ਲਈ, ਡਾਕਟਰ ਜ਼ਿਆਦਾ ਹੋ ਗਏ ਤੇ ਆਪਾਂ ਬਿਮਾਰ ਹੋਣਾ ਸ਼ੁਰੂ ਹੋ ਗਏ। ਨਵੀਆਂ-ਨਵੀਆਂ ਦਵਾਈਆਂ, ਨਵੀਆਂ-ਨਵੀਆਂ ਕੰਪਨੀਆਂ, ਨਵੇਂ-ਨਵੇਂ ਰਸਤੇ ਖੁੱਲ੍ਹ ਗਏ ਤੇ ਆਪਾਂ ਬਿਮਾਰ ਹੋਣਾ ਸ਼ੁਰੂ ਹੋ ਗਏ। ਦੇਸ਼ ਦਾ ਵਿਕਾਸ ਹੋਇਆ, ਆਪਾਂ ਬਿਮਾਰ ਹੋਣਾ ਸ਼ੁਰੂ ਹੋ ਗਏ। ਘਰ ਆ ਜਿਹੜੇ ਆਪਣੇ ਉਹ ਟੁੱਟਣ ਲੱਗ ਗਏ। ਤਾਂ ਆਪਾਂ ਨੂੰ ਤਾਂ ਇਹੋ ਜਿਹਾ ਵਿਕਾਸ ਆ ਜਿਹੜਾ ਉਹ ਨਹੀਂ ਚਾਹੀਦਾ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਤੁਹਾਨੂੰ ਇਹੋ ਜਿਹਾ ਵਿਕਾਸ ਚਾਹੀਦਾ ਜਾਂ ਨਹੀਂ ਚਾਹੀਦਾ। ਹਾਂਜੀ, ਧੰਨ।